ਮੋਟਿਵ ਇਹ ਹੈ ਕਿ ਮੈਨੂੰ ਲੱਗਦਾ ਕਿ ਬਦਨਾਮ ਐਸਾ ਲਫ਼ਜ਼ ਆ ਜਿਹੜਾ ਕੋਈ ਵੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਚਾਹੂਗਾ ਕਿ ਉਹਦੇ ਨਾਲ ਨਾਲ ਜੁੜੇ, ਪਰ ਇਹ ਹਮੇਸ਼ਾ ਜਿਹਦੀ ਵੀ ਜ਼ਿੰਦਗੀ 'ਚ ਜੁੜਿਆ, ਐਕਸੀਡੈਂਟਲੀ ਜੁੜਦਾ। ਸੋ ਮੈਨੂੰ ਲੱਗਦਾ ਕਿ ਇਹ ਐਸਾ ਵਾਕਿਆ, ਇੱਕ ਪਿਓ ਪੁੱਤ ਦੀ ਐਸੀ ਕਹਾਣੀ ਹੈ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਐਸੀ ਟ੍ਰੈਜਿਕ ਮੂਮੈਂਟ ਹੋ ਜਾਂਦੀ ਹੈ ਜਿਹਦੇ ਤੋਂ ਉਹਦਾ ਜਿਹੜਾ ਬੱਚਾ ਉਹ ਇਹ ਸੋਚਦਾ ਕਿ ਮੇਰੇ ਪਿਓ ਦਾ ਕੱਦ ਜਿਹੜਾ ਹੈ ਉਹ ਪੂਰੀ ਦੁਨੀਆ 'ਚ ਹੋਣਾ ਡਿਜ਼ਰਵ ਕਰਦਾ ਸੀ ਅਤੇ ਉਹ ਹੋਊਗਾ। ਫਿਰ ਉਹ ਜੋ ਪ੍ਰਣ ਕਰਕੇ ਜੋ ਡਿਸੀਜਨ ਲੈਂਦਾ ਉਹ ਬਾਕੀ ਫਿਲਮ 'ਚ।
ਫਿਲਮ 'ਚ ਕਿਰਦਾਰ ਤੁਹਾਡਾ ਕੀ ਸੀ?
ਬਾਦਸ਼ਾਹ ਦਾ ਕਿਰਦਾਰ ਹੈ, ਛੋਟਾ ਜਿਹਾ ਬਾਦਸ਼ਾਹ, ਛੋਟਾ ਜਿਹਾ ਬੰਦਾ, ਦੁੱਕੀ ਦੀ ਔਕਾਤ, ਨਾਮ ਬਾਦਸ਼ਾਹ।
ਬਾਦਸ਼ਾਹ ਕੀ ਹੈ?
ਸੇਧ ਦੇਣ ਲਈ ਪੀੜ੍ਹੀ ਨੂੰ ਸਕੂਲੇ ਜਾਣਾ ਚਾਹੀਦਾ, ਫਿਲਮਾਂ 'ਚ ਨਹੀਂ ਆਉਣਾ ਚਾਹੀਦਾ। ਐਂਡ ਤੁਹਾਨੂੰ ਇਹ ਕੁਐਸਚਨ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਵਾਇਲੈਂਸ ਦਾ ਮਤਲਬ ਹੁੰਦਾ ਗਨ, ਵਾਇਲੈਂਸ ਦਾ ਮਤਲਬ ਬੰਦੂਕਾਂ, ਵਾਇਲੈਂਸ ਦਾ ਮਤਲਬ ਬਲੱਡ। ਅਤੇ ਉਹ 'ਚ ਨੂਰ ਜੀ ਗੱਲ ਕਰ ਰਹੇ ਨੇ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਇਹ ਵਾਇਲੈਂਸ ਨਹੀਂ, ਇਹ ਤਾਂ ਬਹੁਤ ਤਗੜਾ ਮੈਸੇਜ ਆ। ਜੇ ਕਿਸੇ ਹੋਰ ਫਿਲਮ 'ਚ ਇਹਦੀ ਗੱਲ ਕੀਤੀ ਗਈ ਪਹਿਲਾਂ ਤਾਂ ਮੈਨੂੰ ਦੱਸਿਓ ਜ਼ਰੂਰ। ਐਂਡ ਇਸ ਫਿਲਮ ਦੇ ਵਿੱਚ ਅਸੀਂ ਉਹ ਅਟੈਂਪਟ ਕੀਤਾ ਜਿਹੜਾ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ ਪੰਜਾਬੀ ਇੰਡਸਟਰੀ 'ਚ। ਪੰਜ ਬਾਲੀਵੁੱਡ ਦੇ ਐਕਟਰਸ ਜਿਨ੍ਹਾਂ ਨੂੰ ਫਿਊਜ਼ਨ ਕੋਲੈਬੋਰੇਸ਼ਨ ਦਿੱਤੀ ਹੈ ਇਸ ਫਿਲਮ 'ਚ, ਜਿਨ੍ਹਾਂ 'ਚ ਜੈਸਮੀਨ ਭਸੀਨ ਪਹਿਲੇ ਨੰਬਰ 'ਤੇ ਨੇ, ਮੁਕੇਸ਼ ਰਿਸ਼ੀ ਜੀ ਨੇ, ਬ੍ਰਿਜੇਸ਼ ਹਿਰਜੀ ਜੀ ਨੇ, ਅਭਿਮਨਿਊ ਸਿੰਘ ਨੇ, ਨਿਰਮਲ ਰਿਸ਼ੀ ਜੀ ਸਾਡੇ ਪੰਜਾਬ ਦੀ ਸ਼ਾਨ, ਪਦਮ ਸ਼੍ਰੀ ਅਵਾਰਡ ਉਹਨਾਂ ਦਾ, ਉਹ ਨੇ ਸਾਡੇ ਨਾਲ, ਹੋਰ ਵੀ ਬਹੁਤ ਸਾਰੇ ਕਲਾਕਾਰ ਨੇ। ਐਂਡ ਮੈਨੂੰ ਲੱਗਦਾ ਇੱਦਾਂ ਦਾ ਅਟੈਂਪਟ ਵੀ ਪਹਿਲਾਂ ਪੰਜਾਬੀ ਇੰਡਸਟਰੀ 'ਚ ਕਦੀ ਨਹੀਂ ਹੋਇਆ, ਐਂਡ ਇੱਦਾਂ ਦੀ ਚੀਜ਼ ਨੂੰ ਆਡੀਅੰਸ ਨੇ ਵੀ ਕਦੀ ਨਹੀਂ ਦੇਖਿਆ। ਐਂਡ ਜਿਹੜੀ ਸਭ ਤੋਂ ਖਾਸ ਗੱਲ ਉਹ ਇਹ ਆ ਕਿ ਜਿਹਦੇ ਕਰਕੇ ਪੰਜਾਬ ਦੀ ਸਟੇਟ ਦਾ ਰੈਵਨਿਊ ਚੱਲਦਾ, ਦਾਰੂ, ਉਹਦੇ 'ਤੇ ਫਿਲਮ ਬੇਸ ਹੈ।
ਸਰ, ਜਿਵੇਂ ਤੁਸੀਂ ਫਿਲਮ ਦੇ ਵਿੱਚ ਐਕਸ਼ਨ ਸੀਨ ਕੀਤਾ ਹੈ ਤੇ ਜ਼ਿਆਦਾਤਰ ਤੁਹਾਡੀਆਂ ਫਿਲਮਾਂ ਐਕਸ਼ਨ ਸੀਨ ਤੇ ਬੇਸਡ ਹੁੰਦੀਆਂ ਨੇ, ਤੇ ਕਈ ਵਾਰ ਐਕਸ਼ਨ ਜਦੋਂ ਹੁੰਦਾ ਹੈ ਤਾਂ ਸੱਟਾਂ ਵੀ ਵੱਜ ਜਾਂਦੀਆਂ ਨੇ।
ਹਾਂਜੀ।
ਤੇ ਇਸ ਫਿਲਮ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰੀ ਹੋਵੇ?
ਹਾਂਜੀ, ਮੈਂ ਕੱਲ੍ਹ ਹੀ ਵੀਡੀਓ ਪਾਈ, ਉਹ ਮੋਟਰਸਾਈਕਲ ਚਲਾਈ ਜਾਂਦਾ ਜੰਗਲਾਂ ਦੇ ਵਿੱਚ ਅਤੇ ਉਹ ਚਲਾਉਂਦੇ ਚਲਾਉਂਦੇ ਡਿੱਗ ਗਿਆ ਸਾਈਡ 'ਤੇ। ਤਾਂ ਚਲੋ ਇੱਦਾਂ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਦੱਸ ਰਿਹਾ ਕਿ ਉਹ ਉਸ ਟਾਈਮ ਦੇ ਉੱਤੇ ਸਾਡੇ ਸੱਟ ਲੱਗੀ ਮੇਰੇ ਸ਼ਿਨ 'ਤੇ, ਲੱਤ ਦੇ ਥੱਲੇ, ਗੋਡੇ ਥੱਲੇ ਜਿਹੜੀ ਚੀਜ਼ ਹੱਡੀ ਹੁੰਦੀ ਉਹਨੂੰ ਸ਼ਿਨ ਕਹਿੰਦੇ, ਤਾਂ ਉੱਥੇ ਸੱਟ ਲੱਗੀ ਅਤੇ ਉਹ ਮੈਨੂੰ ਪਤਾ ਨਹੀਂ ਲੱਗਿਆ। ਉਹ ਅਸੀਂ ਉਹ ਦੇਖ ਜਿਹੜੀ ਵੀਡੀਓ ਵੀ ਦੇਖੋਗੇ ਤੁਸੀਂ, ਮੈਂ ਡਿੱਗ ਕੇ ਖੜ੍ਹਾ ਹੋ ਗਿਆ ਸੀ, ਵਾਪਸ ਆ ਗਿਆ, ਉਹ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ ਸੀ। ਸੋ ਹੱਡੀ ਬ੍ਰੇਕ ਹੋ ਗਈ, ਉਹ ਜੁੜ ਗਈ, ਪਤਾ ਨਹੀਂ ਕਦੋਂ ਜੁੜੀ, ਐਂਡ ਉਹ ਇੱਦਾਂ ਹੀ ਆ ਟੇਢੀ। ਸਾਰਾ ਮੈਨੂੰ ਵਧੀਆ ਲੱਗਦਾ। ਐਂਡ ਜਦੋਂ ਕੋਈ ਇੱਦਾਂ ਯੂਜ਼ ਹੁੰਦਾ ਤਾਂ ਉਹ ਹਮੇਸ਼ਾ ਪਿੱਛੋਂ ਕੈਮਰਾ ਲੱਗਾ ਹੁੰਦਾ, ਉਦੋਂ ਪਤਾ ਲੱਗ ਜਾਂਦਾ ਕਿ ਇਹ ਕਿਸੇ ਹੋਰ ਨੇ ਕੀਤਾ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਆਪ ਹੀ ਅਟੈਂਪਟ ਕਰੀਏ, ਐਂਡ ਮੈਨੂੰ ਲੱਗਦਾ ਕਿ ਇੱਦਾਂ ਦਾ ਕੁਛ ਕਰਾਂਗੇ, ਇੱਦਾਂ ਦੀਆਂ ਚੀਜ਼ਾਂ ਕਰਾਂਗੇ ਤਾਂ ਹੀ ਪੰਜਾਬ ਤੋਂ ਬਾਹਰ ਪੰਜਾਬ ਵਾਲਿਆਂ ਦਾ ਨਾਮ ਹੋਊਗਾ ਜੀ।
ਕਿਸ ਤਰ੍ਹਾਂ ਦੀ ਤੁਹਾਡੀ ਕੈਮਿਸਟਰੀ ਹੈ ਜੈਸਮੀਨ ਮੈਮ ਨਾਲ?
ਬਹੁਤ ਵਧੀਆ, ਜੈਸਮੀਨ ਜੀ ਦੱਸਣਗੇ ਤੁਹਾਨੂੰ।
ਬਹੁਤ ਵਧੀਆ।
ਮੈਡਮ, ਕਿਸ ਤਰ੍ਹਾਂ ਦੀ ਕੈਮਿਸਟਰੀ?
ਕਿੱਥੇ ਕਿੱਥੇ ਸ਼ੂਟਿੰਗ ਹੋਈ ਜੀ? ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ? ਸ਼ੂਟ ਕਿੱਥੇ ਕਿੱਥੇ ਹੋਈ?
ਜੈਸਮੀਨ ਦਾ
ਤੁਹਾਨੂੰ ਪੁੱਛਣਾ ਮੈਂ, ਸ਼ੂਟਿੰਗ ਕਿੱਥੇ ਕਿੱਥੇ
ਸ਼ੂਟਿੰਗ, ਹਾਂ, ਮੇਰੀ ਤੇ ਸਿਰਫ ਲੁਧਿਆਣੇ ਹੀ
ਪੰਜ
ਕੀਤੀ ਹੈ?
ਹੋਈ ਹੈ।
ਸਟੇਟਾਂ 'ਚ ਹੋਈ ਹੈ ਜੀ, ਪੰਜਾਬ, ਗੁਜਰਾਤ, ਰਾਜਸਥਾਨ, ਗੁੜਗਾਉਂ ਐਂਡ ਦੇਹਰਾਦੂਨ।
ਗੁਜਰਾਤ।
ਕਿੰਨੇ ਗੀਤ ਆ ਵਿੱਚ ਫਿਲਮ ਦੇ?
ਸੌਰੀ?
ਗੀਤ ਕਿੰਨੇ ਆ?
ਗੀਤ 6 ਨੇ ਜੀ। ਪੰਜਾਬ ਦੇ ਜਿਹੜੇ ਚੋਟੀ ਦੇ ਕਲਾਕਾਰ ਸਾਰੇ ਹੈਗੇ ਨੇ ਮਤਲਬ ਗੀਤ ਗਾਣਿਆਂ 'ਚ।
ਕੀ ਲੁਧਿਆਣਾ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਹੋਊਗਾ?
ਕਿਹਦਾ?
ਕੀ ਮੈਸੇਜ ਦੇਣਾ ਚਾਹੋਗੇ?
ਕਿਹਦੇ 'ਚ, ਫਿਲਮਾਂ 'ਚ ਕਿ ਗਾਣੇ 'ਚ?
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇਖਣ ਆਉਣ?
ਲੋਕਾਂ ਨੂੰ ਬੇਨਤੀ ਕਰਨੀ ਹੈ, ਫਿਲਮ ਵੇਖਣ ਆਓ, ਸਵਾਦ ਲਓ ਜ਼ਿੰਦਗੀ 'ਚ। ਜੇ ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਆ ਤਾਂ ਤੁਸੀਂ ਫਿਲਮ ਦੇਖੋ, ਤੁਹਾਡੀ ਟੈਨਸ਼ਨ ਦੂਰ ਹੋਊਗੀ। ਜੇ ਕੋਈ ਇੱਦਾਂ ਦਾ ਬੱਚਾ ਹੈ ਜਿਹੜਾ ਆਪਦੇ ਪਿਓ ਨੂੰ ਘੱਟ ਪਿਆਰ ਕਰਦਾ, ਉਹ ਫਿਲਮ ਵੇਖ ਕੇ ਆਵੇ, ਉਹਨੂੰ ਇੱਦਾਂ ਉਹਨੂੰ ਮਹਿਸੂਸ ਹੋਊਗਾ ਕਿ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਹੈ ਕਿ ਬੱਚੇ ਘਰਦਿਆਂ ਤੋਂ ਦੂਰ ਹੋ ਜਾਂਦੇ ਨੇ, ਬੱਚੇ ਘਰਦਿਆਂ ਦੇ ਨਾਲ ਨਹੀਂ ਰਹਿੰਦੇ। ਸੋ ਜਿਹੜੀ ਘਰਦਿਆਂ ਦੀ ਉਹ ਜਿਹੜਾ ਉਹਨਾਂ ਦਾ ਇੰਜੋਏ ਕਰਨ ਦਾ ਟਾਈਮ ਸੀ ਪਹਿਲਾਂ, ਉਹ ਜ਼ਿੰਦਗੀ 'ਚ ਜਵਾਕ ਜੰਮਦੇ ਨੇ, ਫਿਰ ਉਹਨਾਂ ਨੂੰ ਪਾਲਦੇ ਨੇ, ਫਿਰ ਵੱਡਾ ਕਰਦੇ ਨੇ, ਜਦੋਂ ਇਕੱਠੇ ਰਹਿਣ ਦਾ ਟਾਈਮ ਹੁੰਦਾ ਜਵਾਕ ਚਲੇ ਜਾਂਦੇ ਨੇ।
Main message?
ਇਹਦੇ ਵਿੱਚ ਪੰਜਾਬ ਦੇ ਵਿਰਸੇ ਦੀ ਕੋਈ ਮਤਲਬ ਕੋਈ ਇਨਪੁਟ ਜਾਂ ਆਊਟਪੁੱਟ ਕੋਈ ਨਹੀਂ ਹੈ। ਪੰਜਾਬ ਦੇ ਵਿਰਸੇ ਨਾਲ ਇਹਦੀ ਕੋਈ ਗੱਲ ਨਹੀਂ, ਇਹ ਤਾਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ ਆਪਾਂ ਸਾਰੇ ਜਾਣੇ। ਪਰ ਮੈਨੂੰ ਇੱਦਾਂ ਲੱਗਦਾ ਕਿ ਯਾਰ ਜਿਹੜੇ ਘਰ ਦੇ ਨੇ, ਮਾਂ ਪਿਓ ਨੇ, ਜਿਹੜੀ ਅੱਜ ਦੇ ਟਾਈਮ 'ਚ ਜੇ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਜਾਗਰੂਕ ਕਰਨ ਦੀ ਲੋੜ ਆ, ਉਹ ਇਹ ਹੈ ਕਿ ਆਪਣੇ ਪੇਰੈਂਟਸ ਦੀ ਜਿੰਨੀ ਇੱਜ਼ਤ ਕਰ ਸਕਦੇ ਹੋ ਉਨੀ ਕਰੋ। ਐਂਡ ਤੁਸੀਂ ਪਤਾ ਨਹੀਂ ਤੁਸੀਂ ਕੋਈ ਮੇਰੀ ਵੀਡੀਓ ਦੇਖੀ ਕਿ ਨਹੀਂ, ਤੁਸੀਂ ਦੇਖਿਆ ਹੋਣਾ ਜਿਹੜੀ ਵੀ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਮੂਮੈਂਟ ਹੁੰਦੀ, ਮੇਰੀ ਮੰਮੀ ਮੇਰੇ ਨਾਲ ਹੁੰਦੀ। ਉਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਮੰਮੀ ਮੇਰੇ ਨਾਲ ਤੇ ਮੈਨੂੰ ਕੋਈ ਪਬਲਿਸਿਟੀ ਚਾਹੀਦੀ। ਉਹਦਾ ਮਤਲਬ ਇਹ ਕਿ ਮੈਂ ਉਹਨਾਂ ਦੀ ਉਹ ਸਪੈਸ਼ਲ ਮੂਮੈਂਟ ਬਣਾਉਣਾ ਚਾਹੁੰਦਾ। ਜਿਹੜੇ ਮੈਨੂੰ ਚਾਹੁੰਦੇ ਨੇ, ਮੈਂ ਚਾਹੁੰਦਾ ਕਿ ਜਦੋਂ ਤੁਹਾਡੀ ਜ਼ਿੰਦਗੀ ਦੀ ਸਪੈਸ਼ਲ ਮੂਮੈਂਟ ਹੋਵੇ ਤਾਂ ਤੁਹਾਡੀ ਮੰਮੀ ਅਤੇ ਡੈਡੀ ਤੁਹਾਡੇ ਨਾਲ ਹੋਣ। ਸੋ ਉੱਥੋਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ। ਤੇ ਦੂਸਰੀ ਗੱਲ ਇਹ ਕਿ ਜਿਹੜੇ ਆਸ਼ਰਮ ਵੱਧ ਰਹੇ ਨੇ, ਉਹਦਾ ਰੀਜ਼ਨ ਇਕੱਲਾ ਇਹ ਨਹੀਂਗਾ, ਇਕੱਲੇ ਪੰਜਾਬ 'ਚ ਨਹੀਂ ਆ, ਬਹੁਤ ਸਾਰੀਆਂ ਹੋਰ ਸਟੇਟਸ ਦੇ ਵਿੱਚ ਵੀ ਇੱਦਾਂ ਹੀ ਹੁੰਦਾ। ਜਦੋਂ ਬੱਚਿਆਂ ਨੂੰ ਇੱਦਾਂ ਲੱਗੇ ਕਿ ਸਾਡਾ ਫਿਊਚਰ ਸਿਕਿਉਰ ਨਹੀਂਗਾ, ਤਾਂ ਬੱਚਿਆਂ ਦੇ ਪੇਰੈਂਟਸ ਅਤੇ ਬੱਚੇ ਮਿਲ ਕੇ ਇੱਕ ਐਸਾ ਡਿਸੀਜ਼ਨ ਲੈਂਦੇ ਨੇ ਜਿਹੜਾ ਦੁਨੀਆ 'ਚ ਮੈਨੂੰ ਲੱਗਦਾ ਕੋਈ ਬੱਚਾ ਜਾਂ ਮਾਂ ਪਿਓ ਨਹੀਂ ਚਾਹੁੰਦਾ ਹੋਊਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਜਾਵੇ। ਸੋ ਉਹ ਤਾਂ ਸਾਡੀਆਂ ਕਮਜ਼ੋਰੀਆਂ ਨੇ, ਮਜਬੂਰੀਆਂ ਨੇ। ਕਿੰਨੇ ਬੱਚੇ ਬਾਹਰੋਂ ਡਿਪੋਰਟ ਹੋ ਕੇ ਵਾਪਸ ਆਏ, ਕਿੰਨੇ ਗਏ ਅਤੇ ਵਾਪਸ ਭੇਜਤੇ, ਪਰ ਉਹਦੇ 'ਚ ਕਿਸੇ ਦਾ ਜੀਅ ਥੋੜ੍ਹੀ ਕਰਦਾ ਕਿ ਕਿੱਲੇ ਗਹਿਣੇ ਰੱਖ ਕੇ ਅਤੇ ਤੁਸੀਂ ਕਰਜ਼ਾ ਚੱਕ ਕੇ ਅਤੇ ਬਾਹਰ ਜਾਓ ਅਤੇ ਮੁੜ ਕੇ ਵਾਪਸ ਆ ਜਾਓ ਅਤੇ ਕਰਜ਼ਾ ਸਿਰ 'ਤੇ ਉਹ ਲਾਹੁਣਾ ਕਿੱਦਾਂ। ਸੋ ਇਹ ਲੈਕ ਆਫ ਐਜੂਕੇਸ਼ਨ ਅਤੇ ਜਾਗਰੂਕਤਾ, ਜਿਹੜੇ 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 ਪਿੰਡਾਂ ਦੇ ਸਰਪੰਚ ਨੇ ਉਹਨਾਂ ਨੂੰ ਇਹ ਸਿਖਾਉਣਾ ਚਾਹੀਦਾ ਕਿ ਸਾਡਾ ਜਿਹੜਾ ਯੂਥ ਆ ਉਹਨੂੰ ਸਹੀ ਰਾਸਤੇ 'ਤੇ ਸਹੀ ਭਵਿੱਖ ਜਿਹੜਾ ਉਹ ਤੁਸੀਂ ਪੰਜਾਬ 'ਚ ਰਹਿ ਕੇ ਬਣਾ ਸਕਦੇ ਆ। ਸੋ ਪੰਜਾਬ ਦੇ ਬੱਚੇ, ਪੰਜਾਬ ਦਾ ਯੂਥ ਉਹ ਇੰਨਾ ਸਮਝਦਾਰ ਹੈ, ਜੇ ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ 100% ਸਮਝਦੇ ਆ।
ਪੋਸਟਰ ਦੇ ਵਿੱਚ ਟਾਈਗਰ ਵੀ ਦੇਖਿਆ, ਟਾਈਗਰ ਦਾ ਕੀ ਰੋਲ ਹੈ ਫਿਰ?
ਟਾਈਗਰ ਮੈਨੂੰ ਲੱਗਦਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਅਤੇ ਮੇਰੀ ਪਰਸਨਲ ਕਹਾਣੀ ਇਹ ਹੈ ਕਿ ਮੈਨੂੰ ਸਕਾਰਫੇਸ ਫਿਲਮ ਬਹੁਤ ਪਸੰਦ ਸੀ ਐਂਡ ਉਸ ਫਿਲਮ ਦੇ ਪੋਸਟਰ ਦੇ ਉੱਤੇ ਇੱਕ ਤੁਸੀਂ ਦੇਖਦੇ ਆ ਟਾਈਗਰ। ਉਹ ਮੈਂ ਛੋਟੇ ਹੁੰਦੇ ਜਦੋਂ ਸਾਡੇ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹ ਪਲਸਤਰ ਵੀ ਨਹੀਂ ਹੁੰਦੀਆਂ ਸੀ ਅਤੇ ਉਸ ਕੰਧ ਦੇ ਉੱਤੇ ਉਹਦਾ ਪੋਸਟਰ ਲੱਗਾ ਹੁੰਦਾ ਸੀ। ਅਤੇ ਜਦੋਂ ਮੈਂ ਉਹਨੂੰ ਦੇਖਦਾ ਸੀ ਤਾਂ ਮੈਂ ਇਹ ਤਾਂ ਸੋਚਦਾ ਮੈਂ ਐਕਟਰ ਬਣਨਾ, ਪਰ ਮੈਨੂੰ ਉਹ ਐਂ ਨਹੀਂ ਪਤਾ ਸੀਗਾ ਕਿ ਮੈਂ ਆਪਣੀ ਫਿਲਮ ਦੇ ਵਿੱਚ ਉਹ ਕਰੂੰਗਾ। ਉਹ ਮੇਰੇ ਛੋਟੇ ਹੁੰਦੇ ਤੋਂ ਮੇਰੇ ਨਾਲ ਆ ਉਹ ਚੀਜ਼, ਤਾਂ ਮੈਂ ਵੇਟ ਕਰਦਾ ਸੀ ਕਿਹੜੀ ਫਿਲਮ 'ਚ ਮੈਂ ਉਹ ਪਾ ਸਕਦਾ। ਸੋ ਇਸ ਫਿਲਮ 'ਚ ਪੈ ਗਿਆ।
ਹਾਂਜੀ, ਯੈਸ ਮੈਮ।
ਮੈਂ ਇਸ ਫਿਲਮ ਦੇ ਵਿੱਚ ਨੂਰ ਨਾਂ ਹੈ ਮੇਰੇ ਕਰੈਕਟਰ ਦਾ, ਲਵ ਇੰਟਰਸਟ ਦਾ ਰੋਲ ਪਲੇ ਕਰ ਰਹੀ ਹਾਂ ਅਤੇ ਕਨਫਲਿਕਟ ਵੀ ਹੈ ਕੈਰੈਕਟਰ 'ਚ, because character ਨੂੰ ਜਿਸ ਚੀਜ਼ ਨਾਲ ਸਭ ਤੋਂ ਜ਼ਿਆਦਾ ਨਫ਼ਰਤ ਹੈ, ਹੀਰੋ ਉਹੀ ਚੀਜ਼ ਦਾ ਕਾਰੋਬਾਰ ਕਰਦਾ ਹੈ। ਹਾਂਜੀ, ਮੈਂ ਬਿਲਕੁਲ ਜ਼ਰੂਰ ਕਰਾਂਗੀ। I hope ਜਲਦੀ ਹੋਏ ਜਾਂ ਕੁਛ।
ਮੈਡਮ, ਕੈਮਿਸਟਰੀ ਤੁਹਾਡੀ ਕਿੱਦਾਂ ਰਹੀ ਆਪਸ ਵਿੱਚ? ਮੈਂ ਤੁਹਾਡੀ ਫਿਲਮਾਂ ਦੀ ਕੈਮਿਸਟਰੀ ਕਿਸ ਤਰ੍ਹਾਂ ਫਿਲਮ?
ਬਹੁਤ ਬਹੁਤ ਸੋਹਣੀ, ਮੈਨੂੰ ਲੱਗਦਾ ਬੜੀ ਫਰੈਸ਼ ਪੇਅਰਿੰਗ ਹੈ, so it brings lot of freshness to the film. Chemistry ਵੀ ਬਹੁਤ ਸੋਹਣੀ ਹੈ। It was really fun working with Jay.
ਜੇ ਭਾਜੀ, ਤੁਸੀਂ ਇਸ ਮੂਵੀ ਦੇ ਵਿੱਚ ਜਿਹੜਾ ਕਰੈਕਟਰ ਕੀਤਾ, ਉਹਦੇ ਲਈ ਤੁਸੀਂ ਕੀ ਕੀ
ਕਿੱਦਾਂ ਸ਼ੂਟਿੰਗ ਵਿੱਚ ਕਿੱਦਾਂ ਸ਼ੂਟਿੰਗ ਹੋਈ ਹੈ ਕਿ ਕਿੱਦਾਂ ਦੂਜੀ ਫਿਲਮ ਹੈ ਤੁਹਾਡੀ, ਕਿਹੜੀ ਫਿਲਮ ਹੈ?
ਹਾਂਜੀ। ਤੁਹਾਡਾ?
ਪਹਿਲੇ ਫਿਲਮਾਂ ਆਈਆਂ ਕਾਫੀ ਦੇ ਫਿਲਮ, ਕਿੱਦਾਂ ਸ਼ੂਟਿੰਗ ਰਹੀ ਹੈ ਤੁਹਾਡੀ, ਕਿੱਦਾਂ?
ਸ਼ੂਟਿੰਗ ਬਹੁਤ ਸੋਹਣੀ ਰਹੀ, ਬੜਾ ਮਜ਼ਾ ਆਇਆ ਸ਼ੂਟਿੰਗ ਕਰਦੇ ਹੋਏ। ਬਹੁਤ ਸੋਹਣੀ ਟੀਮ ਸੀ, ਵੈਰੀ ਸਪੋਰਟਿੰਗ, ਅਤੇ ਹੁਣ ਇਹੀ ਬੇਨਤੀ ਹੈ ਲੋਕਾਂ ਨੂੰ 28 ਫਰਵਰੀ ਨੂੰ ਜਾ ਕੇ ਦੇਖਣ ਅਤੇ ਸਾਨੂੰ ਪਿਆਰ ਦੇਣ।
ਇਹਨਾਂ ਨਾਲ ਸ਼ੂਟਿੰਗ ਕਰਕੇ ਕਿੱਦਾਂ ਲੱਗ ਰਿਹਾ?
ਬਹੁਤ ਸੋਹਣਾ ਲੱਗਿਆ।
ਜੇ ਭਾਜੀ, ਕਿ ਟ੍ਰੇਲਰ ਦੇ ਵਿੱਚ ਆਪਾਂ ਡਾਇਲੌਗ ਦੇਖਿਆ ਕਿ ਬੰਦਾ ਦਾਰੂ ਪੀ ਕੇ।